ਸੰਘਣੀ ਧੁੰਦ ਕਾਰਨ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਤੇ ਇੱਕ ਕਾਰ ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ। ਵਰਨਾ ਕਾਰ ਦੇਸੀ ਸ਼ਰਾਬ ਦੀਆਂ ਬੋਤਲਾਂ ਨਾਲ ਭਰੀ ਹੋਈ ਸੀ। ਕਾਰ ਸਵਾਰ ਮੌਕੇ ਤੋਂ ਕਾਰ ਨੂੰ ਛੱਡ ਕੇ ਫਰਾਰ ਹੋ ਗਏ। ਮੌਕੇ ਤੇ ਦੋ ਮੋਟਰਸਾਈਕਲ ਸਵਾਰ ਵੀ ਐਕਸੀਡੈਂਟ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਦੁਆਰਾ ਨੇੜੇ ਦੇ ਹਸਪਤਾਲ
ਬੱਸ ਦੇ ਨਾਲ ਹੋਇਆ ਜੀ, ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ, ਕਿਵੇਂ ਆ ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸੰਘਣੀ ਧੁੰਦ ਕਾਰਨ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਤੇ ਇੱਕ ਕਾਰ ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ। ਵਰਨਾ ਕਾਰ ਦੇਸੀ ਸ਼ਰਾਬ ਦੀਆਂ ਬੋਤਲਾਂ ਨਾਲ ਭਰੀ ਹੋਈ ਸੀ। ਕਾਰ ਸਵਾਰ ਮੌਕੇ ਤੋਂ ਕਾਰ ਨੂੰ ਛੱਡ ਕੇ ਫਰਾਰ ਹੋ ਗਏ। ਮੌਕੇ ਤੇ ਦੋ ਮੋਟਰਸਾਈਕਲ ਸਵਾਰ ਵੀ ਐਕਸੀਡੈਂਟ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਦੁਆਰਾ ਨੇੜੇ ਦੇ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ ਵਾਇਰਲ ਵੀਡੀਓ ਵੀ ਸਾਹਮਣੇ ਆਈ ਹੈ। ਐਸਐਚਓ ਸਮਰਾਲਾ ਹਰਵਿੰਦਰ ਸਿੰਘ ਨੇ ਦੱਸਿਆ ਕਿ ਧੁੰਦ ਕਾਰਨ ਰੋਡ ਦੇ ਉੱਪਰ ਐਕਸੀਡੈਂਟ ਹੋਣ ਦਾ ਖਤਰਾ ਵੱਧ ਗਿਆ ਹੈ। ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਨਜ਼ਦੀਕ ਇੱਕ ਬੱਸ ਅਤੇ ਵਰਨਾ ਕਾਰ ਦੀ ਟੱਕਰ ਹੋਈ। ਵਰਨਾ ਕਾਰ ਦੇਸੀ ਸ਼ਰਾਬ ਦੀਆਂ ਬੋਤਲਾਂ ਨਾਲ ਭਰੀ ਹੋਈ ਹੈ। ਕਾਰ ਸਵਾਰ ਮੌਕੇ ਤੋਂ ਫਰਾਰ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਕਾਰ ਅਤੇ ਬੱਸ ਨੂੰ ਕ੍ਰੇਨ ਰਾਹੀਂ ਰੋਡ ਤੋਂ ਪਰੇ ਕੀਤਾ ਜਾ ਰਿਹਾ ਹੈ। ਕਾਰ ਵਿੱਚ ਕਿੰਨੀਆਂ ਸ਼ਰਾਬ ਦੀਆਂ ਬੋਤਲਾਂ ਹਨ, ਇਸ ਦੇ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ ਹੈ।
ਸਰ, ਕਿੰਨੇ ਕੁ ਵਜੇ ਦੀ ਘਟਨਾ ਜਿਹੜਾ ਐਕਸੀਡੈਂਟ ਹੋਇਆ ਤੇ ਇਹ 'ਚ ਕਿਸੇ ਦੀ ਜਾਨ ਤਾਂ ਨਹੀਂ?
ਨਹੀਂ ਜੀ, ਇਹ ਚੰਡੀਗੜ੍ਹ ਲੁਧਿਆਣਾ ਰੋਡ ਤੇ ਭਰਥਲਾ ਕੱਟ ਦੇ ਕੋਲ ਜੁਝਾਰ ਬੱਸ ਦੇ ਨਾਲ ਹੋਇਆ ਜੀ, ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ, ਕਿਵੇਂ ਆ ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ।
ਪਤਾ ਲੱਗਿਆ ਕਿੱਥੇ ਦੇ ਨੇ?
ਨਹੀਂ, ਹਜੇ ਤਾਂ ਨੰਬਰ ਹੀ ਹੋਇਆ ਜੀ, ਨੰਬਰ ਕਰ ਲਾਂਗੇ ਟ੍ਰੇਸ, ਉਹ ਤੋਂ ਬਾਅਦ ਹੋ ਜਾਂਦਾ।
ਕਿੰਨੀ ਕੁ ਸ਼ਰਾਬ ਆ ਗੱਡੀ 'ਚ, ਪਤਾ ਲੱਗਿਆ?
ਹਜੇ ਕੁਆਂਟੀਟੀ ਕਲੀਅਰ ਨਹੀਂ ਹੈਗੀ ਜੀ।
ਗੱਡੀ ਤਾਂ ਭਰੀ ਹੋਈ ਆ।
ਹਾਂਜੀ, ਖੁੱਲੀਆਂ ਨੇ ਜੀ ਬੋਤਲਾਂ।
ਸਰ, ਕਿਹਦੀ ਗਲਤੀ ਲੱਗਦੀ ਹੈ ਹਾਈਵੇ ਤੇ ਜਿਹੜਾ ਕ੍ਰਾਸ ਵੀ ਕਰ ਰਹੀ ਹੈ ਬੱਸ?
ਇਹ ਧੁੰਦ ਦੇ ਕਾਰਨ ਜ਼ਿਆਦਾ ਹੋਇਆ ਜੀ, ਓਵਰ ਸਪੀਡ ਹੋਣੇ ਆ ਜੀ, ਉਹਦੇ ਕਰਕੇ ਹੋਇਆ ਹੈਗਾ।
ਦੇਖਿਆ ਜਾਵੇ ਜ਼ਿਆਦਾਤਰ ਬੱਸਾਂ ਇੱਧਰ ਹੀ ਮੁੜਦੀਆਂ ਨੇ।
ਦੇਖੋ ਜੀ, ਇਹ ਕੱਟ ਬਣਿਆ ਹੋਇਆ ਸਮਰਾਲੇ ਨੂੰ, ਇਹ ਤੋਂ ਬੈਟਰ ਕੱਟ ਕੋਈ ਹੈ ਨਹੀਂਗਾ, ਇਸ ਕਰਕੇ ਇਹੀ ਹੈ ਸੰਭਵ ਜਾਂ ਬਾਈਪਾਸ ਤੋਂ ਹੈਗਾ ਜੀ।
ਕਿ ਹੁਣ ਅੱਗੇ ਹੁਣ ਤੋਂ ਦਾ ਟਾਈਮ ਆ, ਇੱਥੇ ਕੋਈ ਸਿਕਿਉਰਿਟੀ ਲਾਈ ਜਾਊਗੀ ਫੋਰਸ ਆਪਣੇ ਨਾਲ?
ਨਹੀਂ, ਫੋਰਸ ਤਾਂ ਨਹੀਂ, ਜਿਵੇਂ ਰਿਫਲੈਕਟਰ ਵਗੈਰਾ ਨੇ, ਹੋਰ ਚੀਜ਼ਾਂ ਨੇ, ਉਹ ਜ਼ਰੂਰ ਲਾਈਆਂ ਜਾਣਗੀਆਂ ਜੀ। ਜੀ।
ਸਰ, ਜਿਹੜੇ ਬੰਦੇ ਵਿੱਚ ਜਿਹੜੇ
ਕਾਰ ਡਰਾਈਵਰ ਮੌਕੇ ਤੇ ਫਰਾਰ ਹੋਇਆ ਜਾਂ ਕਿਵੇਂ ਆ ਜੀ?
ਹਾਂਜੀ, ਉਹ ਮੌਕੇ ਤੋਂ ਭੱਜ ਗਏ ਆ ਜੀ ਕਾਰ ਡਰਾਈਵਰ ਤੋਂ। ਉਹ ਅਲੱਗਾ ਮੈਟਰ ਹੈ ਜੀ, ਉਹ ਐਕਸਾਈਜ਼ ਦਾ ਪਰਚਾ ਦੇ ਦਾਂਗੇ ਜੀ, ਜਿਹੜਾ ਵੀ ਹੈਗਾ।
ਕੋਈ ਮੋਟਰਸਾਈਕਲ ਵੀ ਵਿੱਚ ਚਪੇਟ 'ਚ ਆਇਆ?
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲਬਾਤ ਆਈ ਨਹੀਂ ਗੀ ਜੀ।
ਜੀ।
ਠੀਕ, ਦੋ ਖੜੇ ਵੀ।